ਪ੍ਰਧਾਨ ਜੀ, ਅੱਜ ਦੂਜਾ ਕਾਫਲਾ ਜਾ ਰਿਹਾ ਹੈਗਾ ਹੜ੍ਹ ਪੀੜਤਾਂ ਲਈ। ਅੱਜ ਕਿੰਨੀਆਂ ਟਰਾਲੀਆਂ ਤੇ ਪਹਿਲਾਂ ਕਿੰਨੀਆਂ ਪਹੁੰਚੀਆਂ ਤੋਂ ਪਹਿਲਾਂ?
ਮੇਰਾ ਨਾਮ ਜਸਵੰਤ ਸਿੰਘ ਤੋਲਾਵਾਲਾ, ਬਲਾਕ ਪ੍ਰਧਾਨ ਸੁਨਾਮ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਜਿਹੜਾ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਦੂਜਾ ਕਾਫਲਾ ਅੰਮ੍ਰਿਤਸਰ ਵੱਲ ਰਵਾਨਾ ਹੋ ਰਿਹਾ ਹੈ, ਯਾਨੀ ਇਹਦੇ ਵਿੱਚ ਲਗਭਗ 45-50 ਟਰੈਕਟਰ ਟਰਾਲੀਆਂ ਨੇ ਸਾਡੀਆਂ, ਜਿਹਦੇ ਵਿੱਚ ਲਗਭਗ 3000 ਕੁਇੰਟਲ ਤੋਂ ਉੱਪਰ ਕਣਕ ਹੈ, ਹੋਰ ਰਸਦ ਹੈ, ਕੱਪੜਾ ਲੀੜਾ ਹੈ, ਉਹ ਸਾਰਾ ਸਾਜੋ ਸਮਾਨ ਲੈ ਕੇ ਅੱਜ ਅਸੀਂ ਅੰਮ੍ਰਿਤਸਰ ਵੱਲ ਰਵਾਨਾ ਹੋ ਰਹੇ ਹਾਂ। ਅਜੇ ਸਾਡੇ ਬਹੁਤ ਵੱਡੀ ਗਿਣਤੀ 'ਚ ਭਰਾ ਪਿੱਛੇ ਆ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਕੱਠੇ ਤੁਰਾਂਗੇ।
ਇਹ ਜਿਹੜਾ ਰਾਸ਼ਨ ਹੈ, ਇਹ ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਸਭ ਨੂੰ ਵੰਡੋਗੇ ਕਿ ਇਕੱਲੇ ਕਿਸਾਨਾਂ?
ਬਿਲਕੁਲ, ਇਹ ਰਸਦ ਆ ਜਿਹੜੀ ਐਵੇਂ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ ਵੀ ਇਹ ਐਂ ਕਰਦੇ ਆ, ਵਾਹ ਕਰਦੇ ਆ। ਇਹ ਰਸਦ ਆ ਜਿਹੜੀ ਸਾਡੀ ਬਕਾਇਦਾ ਸਾਰੇ ਜਿੰਨੇ ਵੀ ਹੜ੍ਹ ਪੀੜਤ ਲੋਕ ਹੈ, ਉਹਨਾਂ ਸਾਰਿਆਂ ਲਈ ਸਾਲ ਸਾਲ ਭਰ ਦਾ ਜਿਹੜਾ ਰਾਸ਼ਨ ਹੈ, ਉਹ ਅਸੀਂ ਡਿਵਾਈਡ ਕਰ ਰਹੇ ਹਾਂ। ਯਾਨੀ ਇਕੱਲੇ ਇਕੱਲੇ ਪਰਿਵਾਰ ਦੀਆਂ ਲਿਸਟਾਂ ਬਣ ਰਹੀਆਂ, ਲਿਸਟਾਂ ਦੇ ਆਧਾਰ ਤੇ ਅਸੀਂ ਸਮਾਨ ਆ ਜਿਹੜਾ ਉਹ ਭੇਜ ਰਹੇ ਹਾਂ।
ਇਹ ਲਿਸਟਾਂ ਪਹਿਲਾਂ ਬਣਾ ਕੇ ਲਿਆਏ ਹੋ ਤੁਸੀਂ?
ਲਿਸਟਾਂ ਉੱਥੇ ਪਹਿਲਾਂ ਸਾਡੇ ਜ਼ਿਲ੍ਹੇ ਦੇ ਆਗੂ ਆ, ਉਹਨਾਂ ਨੇ ਬਣਾਈਆਂ ਨੇ, ਉਹ ਬਣਾ ਰਹੇ ਆ ਸਾਰੇ, ਉਹਨਾਂ ਦੇ ਹਿਸਾਬ ਨਾਲ ਜਿਹੜੀ ਵੰਡ ਅਸੀਂ ਉਹ ਕਰ ਰਹੇ ਹਾਂ।
ਅੱਛਾ ਪ੍ਰਧਾਨ ਜੀ, ਰਾਸ਼ਨ ਤਾਂ 6-6 ਮਹੀਨੇ ਦਾ ਹੋ ਗਿਆ, ਜਿਹੜਾ ਉਹਨਾਂ ਦਾ ਕਣਕ ਬੀਜਣੀ ਹੈ, ਉਹਦਾ ਕੋਈ ਆਪਣੇ ਜਥੇਬੰਦੀਆਂ ਵੱਲੋਂ?
ਬਿਲਕੁਲ ਕਰਾਂਗੇ, ਟਰੈਕਟਰ ਵੀ ਜਾਣਗੇ, ਵਾਹ ਵਹਾਈ ਵੀ ਕਰਾਵਾਂਗੇ, ਬੀ ਬੋੜਾ ਵੀ ਦੇਣਾ ਹੈ, ਡੀਜ਼ਲ ਦਾ, ਪੈਟਰੋਲ ਦਾ, ਇਹਦਾ ਸਾਰਾ ਜਿਹੜਾ ਤੂੜੀ ਦਾ, ਹਰੇ ਚਾਰੇ ਦਾ, ਸਾਰੇ ਬੰਦੋਬਸਤ ਜਿੰਨਾ ਤੱਕ ਹੁੰਦੀ ਨਹੀਂ ਮੁਕੰਮਲ, ਉਨੀ ਦੇਰ ਤੱਕ ਭਾਰਤੀ ਕਿਸਾਨ ਏਕਤਾ ਉਗਰਾਹਾਂ ਲਗਾਤਾਰ ਲੱਗੀ ਰਹੂ।
ਇਹ ਲਗਭਗ ਲੱਗ ਜੂਗਾ ਮਹੀਨਾ ਡੇਢ ਮਹੀਨਾ ਇਹਦੇ ਵਿੱਚ?
ਬਿਲਕੁਲ ਲੱਗ ਜੂ, ਸਾਰੇ ਪ੍ਰੋਗਰਾਮ ਅਸੀਂ ਕੈਂਸਲ ਕੀਤੇ ਆ। ਤੇ ਇਸ ਕਰਕੇ ਜਿੰਨਾ ਤੱਕ ਹੜ੍ਹ ਪੀੜਤ ਜਿਹੜੇ ਭਰਾ ਹੈ, ਉਹ ਸਾਡੇ ਬਰੋਬਰ ਖੜੇ ਨਹੀਂ ਹੁੰਦੇ, ਉਨੀ ਦੇਰ ਤੱਕ ਲਗਾਤਾਰ ਇਹ ਚੱਲੂ।
ਇਹ ਜਦੋਂ ਤੁਸੀਂ ਰਾਸ਼ਨ ਇਕੱਠਾ ਕਰਿਆ, ਪਿੰਡਾਂ 'ਚੋਂ ਮਾਹੌਲ ਕਿਵੇਂ ਰਿਹਾ ਲੋਕਾਂ ਦਾ?
ਬਹੁਤ ਵਧੀਆ ਮਾਹੌਲ ਹੈ, ਬਹੁਤ ਬੜਾ ਉਤਸ਼ਾਹ ਹੈ, ਉਤਸ਼ਾਹ ਨਾਲ ਲੋਕ ਲੈ ਵੀ ਰਹੇ ਆ ਤੇ ਇਧਰੋਂ ਵੰਡ ਵੀ ਰਿਹਾ। ਇਹ ਇਕੱਲੀਆਂ ਫੋਟੋਆਂ ਖਿਚਾਉਣ ਦਾ ਮਤਲਬ ਨਹੀਂ, ਇਹ ਸਿਰਫ ਰਾਜਨੀਤੀ ਕਰਨ ਦਾ ਮਸਲਾ ਨਹੀਂ, ਇਹਦੇ ਵਿੱਚ ਤੇ ਸਾਰਿਆਂ ਨੂੰ ਜਿੰਨਾ ਵੀ ਯੋਗਦਾਨ ਵੱਧ ਤੋਂ ਵੱਧ ਪਾਉਣਾ ਚਾਹੀਦਾ।